ਇਹਨੂੰ ਕਹਿੰਦੇ ਨੇ ਰੱਬ ਵੱਲੋਂ ਭੇਜਿਆ ਹੋਇਆ ਫਰਿਸ਼ਤਾ। ਕਹਿੰਦੇ ਹੁੰਦੇ ਨੇ ਨਾ, ਦਾਣੇ ਦਾਣੇ 'ਤੇ ਲਿਖਿਆ ਖਾਣੇ ਵਾਲੇ ਦਾ ਨਾਮ। ਦੇਖੋ, ਇਹਦੇ ਕਰਮ ਸੀ ਅਤੇ ਇੱਥੇ ਆ ਗਈ। ਇਹ ਬਿੱਲੀ ਇੰਨੀ ਸੋਹਣੀ ਹੈ ਅਤੇ ਇਹਦੇ ਨਾਲ ਮੋਹ ਇੰਨਾ ਪੈ ਗਿਆ, ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ। ਇੰਨਾ ਮੋਹ ਪਿਆਰ ਪੈ ਗਿਆ ਕਿ ਹੁਣ ਇਹਦਾ ਜਾਣ ਨੂੰ ਇੱਥੋਂ ਘਰੋਂ ਦਿਲ ਨਹੀਂ ਕਰਦਾ। ਜੇ ਵਗ ਵੀ ਜਾਂਦੀ ਹੈ ਤਾਂ ਫੇਰ ਆ ਜਾਂਦੀ ਹੈ। ਪਹਿਲਾਂ ਤਾਂ ਇਹ ਕਮਰੇ ਤੋਂ ਬਾਹਰ ਸੀ, ਹੁਣ ਇਹ ਕਮਰੇ ਦੇ ਅੰਦਰ ਐਂਟਰ ਹੋ ਗਈ। ਆਉਣ ਨਾਲ ਦੇਖੋ, ਇਹ ਚਾਰੇ ਪਾਸੇ ਕਮਰੇ ਦਾ, ਕਮਰਿਆਂ ਦਾ, ਕਿਚਨ ਦਾ ਮੁਆਇਨਾ ਕਰ ਰਹੀ ਹੈ। ਦੇਖੋ, ਓਨਾ ਇਨਸਾਨ ਨਾਲ ਨਹੀਂ ਮੋਹ ਪੈਂਦਾ, ਨਾ ਉਹ ਪਾ ਸਕੇ, ਜਿੰਨਾ ਕਿ ਜਾਨਵਰ ਨਾਲ ਪੈ ਜਾਂਦਾ ਹੈ। ਜੇ ਮੇਰੀ ਇਹ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਕਮੈਂਟ ਕਰਕੇ ਜ਼ਰੂਰ ਦੱਸਣਾ ਨਾਲੇ।